ਕੁਝ ਮੰਗ ਨੂੰ ਪੂਰੀ ਕਰਦੇ ਹੋਏ ਤਕਰੀਬਨ 44 ਕਰੋੜ ਦਾ ਇਹਦਾ ਪ੍ਰੋਜੈਕਟ ਹੈ ਸੀਵਰ ਲਾਈਨ ਦਾ ਸੇ ਆਪਾ ਉਹ ਆਜਾ ਲੋਕਰ ਆਪਾ ਉਹਦਾ ਦੁਕਤਨ ਕੀਤਾ ਹੈਗਾ ਵਾਸੀ ਕਿ 30 ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ ਪਹਿਲਾਂ ਤਾਂ ਪਾਲਟੀ ਸੀਵਰੇਜ ਪਿਆ ਔਰ ਇੱਕ ਜਿੱਡਾ ਟੋਬਾ ਮਾਨਸਾਂ ਦਾ ਏਡਾ ਦਾ ਇੱਕ ਛੋਟੇ ਪਿੰਡ ਚ ਹੁੰਦਾ ਬਹੁਤ ਵੱਡੀ ਮੰਗ ਆ ਕਿ ਲੋਕ ਬੜੇ ਪਰੇਸ਼ਾਨੀ ਚ ਜੀ ਰਹੇ ਨੇ ਬਦੋਈ ਬਰਸਾਤ ਹੁੰਦੀ ਹੈ ਸੜਕਾਂ ਤੇ ਪਾਣੀ ਆ ਜਾਂਦਾ ਪਰ ਜਾਂਦਾ ਹੈਗਾ ਤੇ ਇੱਕ ਜਿਹੜਾ ਫਾਇਦਾ ਹੋਣਾ ਜਿਹੜਾ ਇਸ ਤੋਂ ਪਾਣੀ ਸਾਫ਼ ਹੋ ਕੇ ਨਿਕਲਣਾ ਹੈਗਾ ਸਾਡੇ ਕਿਸਾਨ ਭਰਾ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਵੀ ਇਹਦਾ ਲਾਭ ਮਿਲਗਾ ਪਾਣੀ ਉਹਨਾਂ ਦੀ ਵਰਤੋਂ ਚ ਵੀ ਉਹ ਕੰਮ ਆਏਗਾ ਜੀ ਸਾਡੇ ਕਿਸਾਨ ਭਰਾ ਨਹੀਂ ਵਰਤ ਰਹੇ ਸੀ ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲਦਾ ਸੀ ਉਹ ਸਾਡੇ ਲਈ ਬੜੀ ਵੱਡੀ ਸਮੱਸਿਆ ਸੀ ਅਸੀਂ ਕੋਈ ਟੈਂਪਰੇਰੀ ਕਦੇ ਯੂਨੀਵਰਸਿਟੀ ਵਾਲੀ ਜਗ੍ਹਾ ਛੱਡ ਦੇ ਕਦੇ ਕਿਸੇ ਖੇਤਾਂ ਵਾਲੇ ਨੂੰ ਬੇਨਤੀ ਕਰਦੇ ਮਤਲਬ ਇਹ ਪਤਾ ਨਹੀਂ ਅਸੀਂ ਸਾਡੇ ਕਿੰਨੇ ਕਿਸਾਨ ਭਰਾ ਬੈਠੇ ਆ ਉਹਨਾਂ ਨੂੰ ਪਤਾ ਵੀ ਮੈਂ ਪ੍ਰਧਾਨ ਜੀ ਨਾਲ ਲੈ ਕੇ ਹੀ ਉਹਨੂੰ ਲੈ ਕੇ ਸਾਡੇ ਪੁਚਰ ਸਭਾ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਕਿੰਨੇ ਵਾਰ ਗਏ ਆ ਵੀ ਹੋ ਗਿਆ ਮੈਂ ਕਹਤਾ ਹੈਗਾ ਤੁਹਾਨੂੰ ਅੱਜ 43 ਕਰੋੜ ਜਿਹੜਾ ਹੈਗਾ ਤੁਹਾਡਾ ਸੀਵਰੇਜ ਦਾ ਤੇ ਤੇ 5.5 6 ਕਰੋੜ ਜਿਹੜਾ ਹੈਗਾ ਤੁਹਾਡਾ ਸੜਕਾਂ ਦਾ ਜੋ ਸਿੰਘਲਾ ਸਾਹਿਬ ਨੇ ਸਾਡੇ ਕੋਲ ਭੇਜਿਆ ਹੈਗਾ ਉਹ ਵੀ ਤੁਹਾਨੂੰ ਮੈਂ ਕਹੇ ਤਾਂ 50 ਕਰੋੜ ਦੀ ਆ ਤੁਹਾਨੂੰ ਤੋਹਫਾ ਸਗਾ ਦੇ ਕੇ ਚੱਲੇ ਆ ਉਹ 15 ਕਿਲੋਮੀਟਰ ਦੀ ਪਾਈਪਲਾਈਨ ਪੈੜੀ ਹੈਗੀ ਆ ਤੇ ਇਹਦੀ ਜਿਹੜੀ ਮੁਰਿਆਦ ਹੈਗੀ ਆ ਟਾਈਮ ਪੀਰੀਅਡ ਹੈਗਾ ਖਤਮ ਕਰਨ ਦਾ ਉਸ ਹਾਲ ਤੱਕ ਹੈਗਾ ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਜਲਦ ਤੋਂ ਜਲਦ ਅਸੀਂ ਉਹ ਕਰਾਵਾਂਗੇ ਪੂਰੀ ਦੂਜੀ ਅਸੀਂ ਸਾਰੇ ਇਕੱਠੇ ਹੋਏ ਆ ਤੇ ਇੱਕ ਬਹੁਤ ਵੱਡੀ ਸੋਗਾਤ ਇੱਕ ਬਹੁਤ ਵੱਡਾ ਤੋਹਫਾ ਬਾਂਸਾ ਜ਼ਿਲ੍ਹੇ ਲਈ ਜਿਹੜੀ ਕੀ ਤਕਰੀਬਨ ਕਹਿ ਸਕਦੇ ਕਿ ਅਸੀਂ 3 ਦਹਾਕਿਆਂ ਤੋਂ ਮੰਗ ਸੀਗੀ ਤੇ ਮੈਂ ਧੰਨਵਾਦੀ ਆ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਨੈਸ਼ਨਲ ਕੋਨਵੀਨਰ ਮੈਂ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਹਰ ਦਿਲ ਅਜ਼ੀਜ਼ ਹਰ ਮਨ ਪਿਆਰੇ ਸੀਐਮ ਸਾਹਿਬ ਸਾਡੇ ਮਾਨਜੋ ਕਿ ਉਹਨਾਂ ਨੇ ਇੱਕ ਇੱਕ ਵੱਡੀ ਰਾਸ਼ੀ ਮਾਨਸਾ ਨੂੰ ਦੇ ਕੇ ਰੋ ਸਿਰੇ ਦਾ ਕੰਮ ਸੀਗਾ ਉਹਨੂੰ ਅਸੀਂ ਬਸ ਅਡੇ ਫਰੇ ਚਾੜਿਆ ਸਿਰੇ ਚਾੜਿਆ ਤੇ ਮੈਂ ਵਧਾਈ ਦੇਣਾ ਚਾਹੁੰਦਾ ਸਾਰੇ ਮਾਨਸਾ ਦੇ ਹਲਕੇ ਦੇ ਲੋਕਾਂ ਨੂੰ ਕਿ ਜਿਹੜੀ ਬਹੁਤ ਧੇਰ ਤੋਂ ਜਿਸ ਸਾਨੂੰ ਵੀ ਨਿਊਜ਼ ਆਉਂਦੇ ਰਹਿੰਦੀ ਹੈ ਡਾਕਟਰ ਸਾਹਿਬ ਵੀ ਕਾਫੀ ਦੇਰ ਬਾਅਦ ਦੇਰ ਨਾਲ ਸਾਡਾ ਇੰਟੈਕ ਨੇ ਡਿਸਕਸ ਕਰਦੇ ਰਹਿੰਦੇ ਕਿ ਬਹੁਤ ਵੱਡੀ ਮੰਗ ਕਿ ਲੋਕ ਬੜੇ ਪਰੇਸ਼ਾਨੀ ਚ ਜੀ ਰਹੇ ਨੇ ਜਿਵੇਂ ਬਜੋਈ ਬਰਸਾਤ ਹੁੰਦੀ ਹੈ ਸੜਕਾਂ ਤੇ ਪਾਣੀ ਆ ਜਾਂਦਾ ਭਰ ਜਾਂਦਾ ਹੈਗਾ ਤੇ ਉਹ ਅੱਜ ਮੰਗ ਨੂੰ ਪੂਰੀ ਕਰਦੇ ਹੋਏ ਤਕਰੀਬਨ 44 ਕਰੋੜ ਦਾ ਜਿਹੜਾ ਪ੍ਰੋਜੈਕਟ ਹੈ ਸੀਵਰ ਲਾਈਨ ਦਾ ਸੀ ਆਪਾਂ ਅੱਜ ਲੋਕ ਆਪਾਂ ਉਹਦਾ ਉਦਘਾਟਨ ਕੀਤਾ ਹੈਗਾ ਤੇ ਜਿਹੜੇ ਤਕਰੀਬਨ ਇਹਦੇ ਵਿੱਚ ਜਿਹੜੀ ਲੈਂਥ ਹੈਗੀ ਆ ਜਿਹੜੀ ਸੀਵਰ ਲਾਈਨ ਦੀ ਪਾਈਪਲਾਈਨ ਹੈਗੀ ਆ ਉਹ 15 ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ ਤੇ ਇਹਦੀ ਜਿਹੜੀ ਮੁਨਿਆਦ ਹੈਗੀ ਆ ਟਾਈਮ ਪੀਰੀਅਡ ਹੈਗਾ ਖਤਮ ਕਰਨ ਦਾ ਉਹ ਸਾਲ ਤੱਕ ਹੈਗਾ ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਜਲ ਤੋਂ ਜਲਦ ਅਸੀਂ ਉਹ ਕਰਾਵਾਂਗੇ ਪੂਰੀ ਦੂਜੀ ਇੱਕ ਜਿਹੜਾ ਫਾਇਦਾ ਹੋਣਾ ਜਿਹੜਾ ਇਸ ਤੋਂ ਪਾਣੀ ਸਾਫ਼ ਹੋ ਕੇ ਨਿਕਲਣਾ ਹੈਗਾ ਸਾਡੇ ਕਿਸਾਨ ਭਰਾ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਵੀ ਇਹਦਾ ਲਾਭ ਮਿਲਗਾ ਪਾਣੀ ਉਹਨਾਂ ਦੀ ਵਰਤੋਂ 'ਚ ਵੀ ਉਹ ਕੰਮ ਆਏਗਾ ਜੀ ਜੜੀ ਪਾਈਪ ਹੈ ਕਿੰਨੇ ਕੁ ਉਸਕ ਪਾਣੀ ਕਵਰ ਕਰੂਗੀ ਬੋਤਾ ਚਲੋ ਮੈਂ ਤੁਹਾਨੂੰ ਡਿਟੇਲ ਜਿਹੜੇ ਸਾਡੇ ਇੰਜੀਨੀਅਰ ਸਾਹਿਬਾ ਮੈਂ ਤੁਹਾਨੂੰ ਦਵਾ ਦਾਂਗੇ ਆਪਾਂ ਠੀਕ ਹੈ ਜੀ ਪਰ ਇਹ ਆ ਕਿ ਮੈਂ ਤੁਹਾਨੂੰ ਵਿਸ਼ਵਾਸ ਹੋਂਦਾ ਯਕੀਨੀ ਦਵਾਉਂਦਾ ਕਿ ਜਿਹੜਾ ਅਸੀਂ ਪ੍ਰੋਜੈਕਟ ਲਾ ਕੇ ਚੱਲੇ ਆ ਉਹ ਨਾਲੇ 40 50 ਸਾਲ ਤੱਕ ਹੀ ਕਹਿੰਦੇ ਉਹ ਉਹਦਾ ਉਹ ਉਹ ਬੂ ਬੂ ਰੱਖ ਸ ਚੱਕੇਗਾ ਜੀ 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 ਸਰੋ ਪਤਾ ਲੱਗ ਗਿਆ ਹੈ ਵੀ ਡਾਕਟਰ ਸਾਹਿਬ ਨੂੰ ਜਿਹੜੀ ਕਲੀਮ ਚੈਟ ਦਿੱਤੀ ਹੈ ਸਾਡੇ ਨਾਲ ਬੇਇਨਸਾਫੀ ਕਿਉਂ ਹੋਈ ਹੈ ਮਾਨਸਾ ਜ਼ਿਲ੍ਹੇ ਨਾਲ ਇੰਨਾ ਸਮਾਂ ਸਾਡੇ ਮੰਤਰੀ ਸਾਹਿਬ ਨੂੰ ਹਟਾ ਦਿੱਤਾ ਗਿਆਗਾ ਲੱਗਦਾ ਨਹੀਂ ਹੈਗਾ ਇਹ ਗਲਤੀ ਹੈ ਸਰਕਾਰ ਦੀ ਚਲੋ ਦੇਖੋ ਜੀ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਦੇਖੋ 1900 ਬਹੁਤ ਵਧੀਆ ਲੋਕ ਇਨਸਾਨ ਨੇ ਹਲਕੇ ਦੀ ਕੰਮ ਕਰਦੇ ਨੇ ਜਰੂਰ ਸਰਕਾਰ ਟੀਮ ਸਾਡੀ ਉਹ ਸਾਡੇ ਤੋਂ ਬੜੇ ਮੈਂ ਕਹੂੰ ਜਿਹੜੀ ਸਾਡੀ ਟੌਪ ਲੀਡਰਸ਼ਿਪ ਹੈਗੀ ਆ ਉਹ ਬੜੇ ਸਮਝਦਾਰ ਸੂਝਵਾਨ ਨੇ ਜਰੂਰ ਕੀਤਾ ਨਾ ਕੀਤੇ ਐਡਜਸਟਮੈਂਟ ਬਿਨਾ ਐਵੀਡੈਂਸ ਤੋਂ ਕਿਸੇ ਇਮਾਨਦਾਰ ਬੰਦੇ ਦੇ ਚਲੋ ਬਹੁਤ ਵਧੀਆ ਹੀ ਅੰਡਰਬ੍ਰਿਜ ਹੈਗਾ ਉਹਦੇ ਉੱਪਰ ਨਾਲ ਹੀ ਉਹਦੇ ਵਿੱਚ ਕੈਮਰੇ ਲੱਗੇ ਹੋਣਾ ਬਹੁਤ ਲੋਡ ਹੈਗਾ ਉਹਦੇ ਵਿੱਚ ਲੁੱਟਾਂ ਖੋਹਾਂ ਵੀ ਹੁੰਦੇ ਪਾਣੀ ਵੀ ਖੜਦਾ ਜੀ ਉੱਪਰ ਸ਼ੈੱਡ ਤੇ ਉਹ ਜੀ ਕੈਮਰੇ ਜੀ ਅੰਡਰਬ੍ਰਿਜ ਤੇ ਕੀ ਕਹਿੰਦੇ ਕਹਿੰਦੇ ਅੰਡਰਬ੍ਰਿਜ ਜਿੱਥੇ ਉਹ ਸ਼ੈੱਡ ਤੇ ਕੋਈ ਨਾ ਉਹ ਪ੍ਰੋਜੈਕਟ ਬਣਾ ਲੈਣੇ ਕੀ ਕੀ ਤੋਂ ਨਹੀਂ ਮੰਗੇ ਕੀ ਦੱਸੋ ਉਹਦੇ ਵਿੱਚ ਕੀ ਕਹਿੰਦੇ ਕੀ ਮੰਗਦੇ ਉੱਪਰ ਸ਼ੈੱਡ ਨਹੀਂ ਹੈਗਾ ਉਹਦੇ ਓਕੇ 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 ਉਹਦੇ ਵਿੱਚ ਕੈਮਰੇ ਕਈ ਵਾਰ ਲੁੱਟ ਖੋਹਾਂ ਵੀ ਸੈਵਰੇਜ ਡਿਪਾਰਟਮੈਂਟ ਹੈ ਜੀ ਜੀ ਜੇ ਵੀ ਲੋਕ ਕੋਈ ਆਰਟੀਆ ਮੰਗੇ ਆਰਟੀਆ ਨਹੀਂ ਦਿੰਦੇ ਤਾਂ ਕਹਿੰਦੇ ਸਾਡੀ ਉੱਪਰ ਤੱਕ ਪਹੁੰਚਾਇਆ ਨਹੀਂ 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 ਉੱਪਰ ਤੱਕ ਤੁਸੀਂ ਮੈਨੂੰ ਦਿਓਗੇ ਤੁਸੀਂ ਮੈਨੂੰ ਦਿਓ ਮੈਂ ਆਰਟੀਆ ਮੈਂ ਤੁਹਾਡਾ ਜਵਾਬ ਲਾ ਕੇ ਦਿੰਦਾ ਮੈਂ ਕੋਈ ਗੱਲ ਫਿਕਰ ਨਹੀਂ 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 ਉਹ ਤੁਹਾਡਾ ਹੱਕ ਹੈਗਾ ਹਰੇਕ ਨਾਗਰਿਕ ਦਾ ਹੱਕ ਹੈਗਾ ਜਿਹੜਾ ਆਰਟੀਆ ਕਾਨੂੰਨ ਦੇ ਮਤਲਬੋ ਇਨਫੋਰਮੇਸ਼ਨ ਲੈਣੀ ਹੈ ਉਹ ਤੁਸੀਂ ਮੈਨੂੰ ਤੇ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਲੈਂਦਾ ਸੈਵਰੇਜ ਦਾ ਤਾਂ ਹੱਲ ਹੋ ਗਿਆ ਸੜਕਾਂ ਦਾ ਵੀ ਬੁਰਾ ਹਾਲ ਹੈ ਸੜਕਾਂ ਦਾ ਵੀ ਹੋ ਗਿਆ ਮੈਂ ਕਹਿੰਦਾ ਹੈਗਾ ਤੁਹਾਨੂੰ ਅੱਜ 47 ਕਰੋੜ ਜਿਹੜਾ ਹੈਗਾ ਤੁਹਾਡਾ ਸੀਵਰੇਜ ਦਾ ਤੇ ਤੇ 5.5 6 ਕਰੋੜ ਜਿਹੜਾ ਹੈਗਾ ਤੁਹਾਡੇ ਸੜਕਾਂ ਦਾ ਜੋ ਸਿੰਘਲਾ ਸਾਹਿਬ ਨੇ ਸਾਡੇ ਕੋਲ ਭੇਜਿਆ ਹੈਗਾ ਉਹ ਵੀ ਤੁਹਾਨੂੰ ਮੈਂ ਕਹਿ ਤਾ 50 ਕਰੋੜ ਦੀ ਜੇ ਤੁਹਾਨੂੰ ਤੋਹਫਾ ਸਗਾ ਦੇ ਕੇ ਚੱਲੇ ਆ ਤੇ ਜੇ ਹੋਰ ਵੀ ਵਾਹ ਡਿਮਾਂਡ ਹੋਊਗੀ ਉਹ ਵੀ ਅਸੀਂ ਸੜਕਾਂ ਦਾ ਤੁਹਾਡਾ ਕੰਮ ਪੂਰਾ ਕਰਾ ਦਾਂਗੇ ਬਿਲਕੁਲ ਜੀ ਬੜੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਪਹਿਲਾਂ ਦੱਸਿਆ ਆਪਾਂ ਵੀ ਸਾਰੇ ਜਾਣਦੇ ਆ ਮਾਨਸਾ ਵਾਸੀ ਕੇ 30 ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ ਪਹਿਲਾਂ ਤਾਂ ਫਾਲਟੀ ਸੀਵਰੇਜ ਪਿਆ ਔਰ ਇੱਕ ਜਿੱਡਾ ਕਿ ਟੋਬਾ ਮਾਨਸਾ ਦੇ ਅੱਡੇ ਦਾ ਇੱਕ ਛੋਟੇ ਪਿੰਡ ਚ ਹੁੰਦਾ ਔਰ ਮੈਂ ਕਹਿੰਦਾ ਵੀ ਆਪਣਾ ਪੰਜਾਬ ਪਿੰਡਾਂ ਤੋਂ ਵੱਡਾ ਇੱਕ ਸ਼ਹਿਰ ਹੈ ਮਤਲਬ ਜਿਹੜੇ ਉਹ ਸਾਡੇ ਉਦੋਂ ਨੀਤੀਬਾਨ ਸੀ ਸਾਡੇ ਰਾਜਨੀਤਿਕ ਲੋਕ ਸੀ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹਨਾਂ ਨੇ ਕੋਈ ਇਹ ਪਲੈਨਿੰਗ ਹੀ ਨਹੀਂ ਕੀਤੀ ਯਾਰ ਇੱਥੇ ਪਾਣੀ ਕਿੱਥੇ ਜਾਊਗਾ ਸੋ ਆਪਾਂ ਦੇਖ ਲਿਆ ਕਿਉਂਕਿ ਸਾਡੀ ਸਰਕਾਰ ਨੇ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ ਟੇਲਾਂ ਤੱਕ ਪਹੁੰਚਾਉਣ ਦੀ ਜਿਹੜੀ ਉਹ ਧਾਰੀ ਹੋਈ ਸੀ ਉਹਦੇ ਤਹਿਤ ਅਸੀਂ ਇੱਥੇ ਪਾਣੀ ਪਹੁੰਚਾਇਆ ਔਰ ਉਹ ਪਾਣੀ ਹੁਣ ਸਾਡੇ ਕਿਸਾਨਪਰਾ ਨਹੀਂ ਵਰਤ ਰਹੇ ਸੀ ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲਦਾ ਸੀ ਉਹ ਸਾਡੇ ਲਈ ਬੜੀ ਵੱਡੀ ਸਮੱਸਿਆ ਸੀ ਅਸੀਂ ਕੋਈ ਟੈਂਪਰੇਰੀ ਕਦੇ ਯੂਨੀਵਰਸਿਟੀ ਵਾਲੀ ਜਗ੍ਹਾ ਛੱਡ ਦੇ ਕਦੇ ਕਿਸੇ ਖੇਤਾਂ ਵਾਲੇ ਨੂੰ ਬੇਨਤੀ ਕਰਦੇ ਮਤਲਬ ਕਿ ਪਤਾ ਨਹੀਂ ਅਸੀਂ ਸਾਡੇ ਕਿੰਨੇ ਕਿਸਾਨਪਰਾ ਬੈਠੇ ਆ ਉਹਨਾਂ ਨੂੰ ਪਤਾ ਹੈ ਵੀ ਮੈਂ ਪ੍ਰਧਾਨ ਜੀ ਨਾਲ ਲੈ ਕੇ ਇਹ ਉਹਨੂੰ ਲੈ ਕੇ ਸਾਡੇ ਪੁਚਰ ਸਭਾ ਨੂੰ ਸਾਰਿਆਂ ਨੂੰ ਲੈ ਕੇ ਅਸੀਂ ਕਿੰਨੇ ਗਏ ਆ ਔਰ ਇਹ ਸਾਡੀ ਮਿਹਨਤ ਨੂੰ ਗੂਰਪਿਆ ਭਾਵੇਂ ਸੀ ਵਿਧਾਨ ਸਭਾ ਚ ਭਾਵੇਂ ਮੰਤਰੀ ਸਾਹਿਬ ਨਾਲ ਸੀਐਮ ਸਾਹਿਬ ਨਾਲ ਜੋ ਸਾਰਾ ਸੀ ਪ੍ਰੋਜੈਕਟ ਬਣਾ ਕੇ ਦਿੱਤਾ ਤਾਂ ਉਹਨਾਂ ਨੇ ਸਾਰੀ ਓਕੇ ਕਰਤੀ ਔਰ ਟੈਂਡਰ ਹੋ ਕੇ ਅੱਜ ਕੰਮ ਸ਼ੁਰੂ ਹੋ ਰਿਹਾ ਦੱਸਿਆ ਕਿਲੀਨ ਚਿੱਟ ਦੇ ਵਿੱਚ ਤੁਹਾਡਾ ਨਾਮ ਕੀਤਾ ਗਿਆ ਸੀ ਮਾਨਸਾ ਤੇ ਐਡਾ ਵੱਡਾ ਕਲੰਕ ਲਾਇਆ ਗਿਆ ਸੀ ਹੁਣ ਪੁਲਿਸ ਨੇ ਵੀ ਹੱਥ ਘੜੇ ਕਰਤੇ ਤੁਹਾਨੂੰ ਕਲੀਨ ਚਿੱਟ ਦਿੱਤੀ ਹੈ ਕਿਵੇਂ ਦੇਖਦੇ ਹੋ ਸੀਨ ਦੇਖੋ ਮਾਮਲਾ ਥੋੜਾ ਕੋਰਟ ਚ ਹੈ ਜੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਆਪਾਂ ਬਿਲਕੁਲ ਕਲੀਨ ਸੀ ਤਾਂ ਪਰ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ ਕਈ ਵਾਰੀ ਕੋਈ ਡਾਊਟ ਦੇ ਅੰਡਰ ਆਪਾਂ ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰੀ ਤੁਸੀਂ ਕਸੂਰਵਾਰੋਂ ਤੁਹਾਨੂੰ ਤਾਂ ਹੀ ਸਜ਼ਾ ਮਿਲੇ ਬਹੁਤ ਵਾਰੀ ਬਿਨਾਂ ਕਸੂਰ ਤੋਂ ਵੀ ਸਜ਼ਾ ਮਿਲ ਜਾਂਦੀ ਹੈ ਉਹ ਵੀ ਕੋਈ ਪਰਮਪਿਤਾ ਪਰਮਾਤਮਾ ਦੀ ਉਸ ਤਰ੍ਹਾਂ ਦੀ ਮਾਨਸਾਂ ਦੇ ਲੋਕਾਂ ਦੇ ਮਿਹਰਸੀ ਹੁਣ ਵੀ ਤੁਹਾਡੇ ਸਾਰਿਆਂ ਦਾ ਅਸ਼ੀਰਵਾਦ ਹੈ ਕਿ ਮਿਹਰ ਹੈ ਤੇ ਕਲੀਨ ਚਿੱਟ ਮਿਲੀ ਹੈ ਪਰਮਾਤਮਾ ਅੱਗੇ ਵੀ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ ਚ ਆਪਾਂ ਮਾਨਸਾਂ ਨੂੰ ਹੋਰ ਤਖੜੇ ਹੋ ਕੇ ਆਪਾਂ ਮਾਨਸਾਂ ਦੀ ਸੇਵਾ ਕਰੀਏ ਜੀ ਰਾਜ ਸਾਹਿਬ ਆਮਾ ਦੀ ਪਾਰਟੀ ਆਬ ਦੀ ਜਿਹੜੀ ਗਲਤੀ ਹੈ ਉਹਨੂੰ ਸੁਧਾਰ ਲਈ ਅੱਜ ਅੱਜ ਇੱਥੇ ਬੜੇ ਵਧੀਆ ਮੌਕੇ ਤੇ ਆਪਾਂ ਇਕੱਠੇ ਹੋਏ ਆ ਆਪਾਂ